ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਅੱਜ ਸਾਡੇ ਪਿੰਡ ਹੈਗਾ ਗਾ ਲਾਸਟ ਦਿਨ barshi ਦਾ। ਧੰਨ ਧੰਨ ਬਾਬਾ ਅਤਰ ਸਿੰਘ, ਬਾਬਾ ਬਿਸ਼ਨ ਸਿੰਘ ਜੀ ਦੀ ਪਝੱਤਰਵੀਂ barshi ਸਾਡੇ ਗੁਰੂ ਘਰ ਕੋਠੀ ਸ੍ਰੀ ਕੋਠੀ ਸਾਹਿਬ ਗੁਰਦੁਆਰੇ ਮਨਾਈ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਈ ਗਈ ਹੈ ਅਤੇ ਅੱਜ ਲਾਸਟ ਦਿਨ ਹੈ ਅਤੇ ਵੀਡੀਓ ਦੇਖੋ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ।
ਬੰਦ ਕਰਦੀ ਆਵਾਜ਼ ਭਾਈ।
ਹਾਂ, ਆਵਾਜ਼ ਬੰਦ ਕਰਦੀ ਪਿੱਛੇ। ਆਰਾਮ ਦੀ ਹੋਈ ਨਹੀਂ ਵੀ ਆਵਾਜ਼ ਬੰਦ ਕਰ ਦਿੱਤੀ।
ਇੰਨਾ ਤਾਂ ਨਹੀਂ ਹੈਗਾ।
ਭੇਜਣੀ ਆ ਤੇ ਭੇਜ ਦੀ, ਆਵਾਜ਼ ਬੰਦ ਕਰਕੇ ਭੇਜ ਦੀ।
ਦਸਾਂ ਗੁਰਾਂ ਦੀ ਆਪਾਂ ਸਾਰਾ ਮੇਲੇ ਦੀ ਵੀਡੀਓ ਬਣਾਉਣੀ ਆ ਸਾਰੀ, ਕਿੱਥੇ ਕਿੱਥੇ ਚੰਡੋਲ ਲੱਗੇ ਨੇ, ਜ਼ੂਮ ਕਰਕੇ।
ਉਹ ਤਾਂ ਸੋਨਾ ਵੀ ਨਹੀਂ ਕਰ ਸਕਦੇ।
ਮਿੱਠੀ ਪਿਆਰੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ।
ਪਹਿਲਾਂ ਯਾਰ, ਇੰਨੀ ਤੇਜ਼ ਨਾ ਤੁਰੋ, ਮੈਨੂੰ ਬਣਾ ਲੈਣ ਦੋ।
ਗੁਰ ਫਤਿਹ।
ਇਹ ਖੁਸ਼ੀ ਹੈ, ਪਿੱਛੇ ਨੂੰ ਹੋ, ਪਿੱਛੇ ਨੂੰ।
ਆਪਣੀ ਆਤਮਾ ਨੂੰ ਪਵਿੱਤਰ, ਕੋਈ ਵੀ ਜੀਵ ਰਸਨਾ ਤੋਂ ਵਾਂਝਾ ਨਾ ਜਾਵੇ।
ਮੇਰੀ ਚੁੰਨੀ ਨੀ ਲੋਟ ਹੁੰਦੀ।
ਸਾਰੇ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਚੁੰਨੀ ਨੀ ਲੋਟ ਆਉਂਦੀ, ਮੈਨੂੰ ਨੀ ਪਤਾ।
ਕੱਲ ਇੱਥੇ ਕਿੰਨੀਆਂ ਦੁਕਾਨਾਂ ਸੀ ਨਾ, ਅੱਜ ਉਹ ਪਿੱਛੇ ਨੇਗੀਆਂ। ਖੁਸ਼ੀ, ਟੋਬੇ 'ਚ ਛਾਲ ਮਾਰ। ਬਾਕੀ ਆਪਾਂ ਵਿੱਚ ਲਈ ਫੇਰ ਬਣਾਵਾਂਗੇ ਜਦ ਆਪਾਂ ਘੁੰਮਾਂਗੇ।
ਰਾਮ ਦੇ ਮੰਗਾੜਾ ਹਜੇ ਕੋਈ ਨਹੀਂ ਆਈ।
ਜਿਹਦੇ ਤੇ ਮਹਾਂਪੁਰਖ ਆਪਾਂ ਭਾਸ਼ਣ ਦੇ ਰਹੇ ਹਨ, ਸੱਚੇ ਦਿਲੋਂ ਮਹਾਂਪੁਰਖਾਂ ਦੇ
ਆਈਸਕ੍ਰੀਮ ਮਿਲਦੀ ਹੈ।
ਫੜ ਕੇ ਦਾ ਨਹੀਂ ਹੁੰਦਾ, ਪਹਿਲਾਂ ਮੱਥਾ ਟੇਕ ਲਓ।
ਭਾਸ਼ਣ ਦੇ ਰਹੇ ਹਨ। ਜਿਵੇਂ ਕਿ ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਕਿਸੇ ਨੇ ਯਾਦ ਕੀਤਾ।
ਮੁਮਤਾਜ਼ ਆਏ ਤੇ ਲੱਛਣ ਬੋਲੀ ਤੇ
ਪਹਿਲਾਂ ਮੱਥਾ ਟੇਕਾਂਗੇ, ਫਿਰ ਆਪਾਂ ਮੰਮੀ ਉਹਨਾਂ ਕੋਲ ਜਾਣਾਗਾ, ਬੜੀ ਮੰਮੀ ਉਹਨਾਂ ਕੋਲ ਬੈਠਣਾ।
ਕਸ਼ਮੀਰ ਦੀ ਗੁਰੂ ਹਰਗੋਬਿੰਦ ਸਾਹਿਬ ਨਾਲ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੁਭਾਏਮਾਨ, ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਪਈ ਤੇ ਮੈਨੂੰ ਕੋਈ ਯਾਦ ਕਰ ਰਿਹਾ ਹੈ ਤੇ ਮੈਨੂੰ ਹੁਣ ਜਾਣਾ ਪਏਗਾ।
ਫੇਰ ਖਾਂਦੇ ਆ, ਪਹਿਲਾਂ ਮੱਥਾ।
ਕੇ ਹਰਗੋਬਿੰਦ ਸਾਹਿਬ ਜੀ ਨੂੰ ਸ਼ਹਿ ਦੇਣ ਲੱਗਿਆ। ਗੁਰੂ ਸਾਹਿਬ ਨੇ ਜਦੋਂ ਆਖਿਆ ਕਿ ਲਿਆ।
ਤੁਸੀਂ ਵੀ ਕਰੋ ਕੋਠੀ ਸਾਹਿਬ ਗੁਰੂ ਘਰ ਦੇ ਦਰਸ਼ਨ ਤੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ।